ਸੁੱਖ ਸੁੱਖ ਕੇ ਮੰਗਿਆ ਸੀ, ਤਾਂ ਹੀ ਤੇਰਾ ਦੁੱਖ ਨਾ ਸਹਿੰਦੀ ਸੀ। ਤੇਰੀ ਥਾਂ ਤੇ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਕੁੜੀ ਕੈਨੇਡਾ ਤੋਂ ਪੰਜਾਂ ਸਾਲਾਂ ਬਾਅਦ ਆਪਣੇ ਘਰ ਆਉਂਦੀ ਹੈ ਤੇ ਘਰ ਆ ਕੇ ਆਪਣੇ ਨਿੱਕੇ ਭਰਾ ਨੂੰ ਸਰਪ੍ਰਾਈਜ਼ ਦਿੰਦੀ ਹੈ, ਜੋ ਕਿ ਆਪਣੇ ਕਮਰੇ ਵਿੱਚ ਸੁੱਤਾ ਪਿਆ ਹੁੰਦਾ, ਤੇ ਭੈਣ ਉਸ ਦੇ ਬੈੱਡ ਕੋਲ ਜਾ ਕੇ ਬਹਿ ਜਾਂਦੀ ਹੈ ਤੇ ਜਾਣ ਕੇ ਖੰਘਣ ਲੱਗ ਜਾਂਦੀ ਹੈ ਤੇ ਉਸਦਾ ਭਰਾ ਇੱਕਦਮ ਡਰ ਜਾਂਦਾ। ਜੋ ਅੱਗੇ ਹੋਇਆ, ਤੁਸੀਂ ਵੀ ਦੇਖੋ ਵੀਡੀਓ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਸੁੱਖਾਂ ਸੁੱਖ ਸੁੱਖ ਕੇ ਮੰਗਿਆ ਸੀ, ਤਾਂ ਹੀ ਤੇਰਾ ਦੁੱਖ ਨਾ ਸਹਿੰਦੀ ਸੀ।
ਦਿਨ ਢਲਦੇ ਨੂੰ ਪਿੰਡ ਹੋਵਾਂ ਤਾਂ।